ਹਾਂਜੀ ਜਿੰਨੇ ਵੀ ਮੇਰੇ ਸਤਿਕਾਰਯੋਗ ਭੈਣ ਭਰਾ ਇਸ ਲਾਈਵ ਵੀਡੀਓ ਨੂੰ ਦੇਖਣਗੇ ਸਭ ਤੋਂ ਪਹਿਲਾਂ ਤਾਂ ਜਿੰਨੇ ਵੀ ਤੁਸੀਂ ਦੇਖਣ ਲੱਗੇ ਸਭ ਤੋਂ ਪਹਿਲਾਂ ਤਾਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਦੇ ਪ੍ਰੋਗਰਾਮ ਦੇ ਵਿੱਚ ਜਿੰਨੇ ਵੀ ਤੁਸੀਂ ਮੇਰੇ ਸਤਿਕਾਰਯੋਗ ਮੇਰੇ ਭੈਣ ਮੇਰੇ ਭਰਾ ਤੁਸੀਂ ਸਾਮਲ ਹੋਇਓ ਖਾਸ ਕਰਕੇ ਨੌਜਵਾਨ ਜਿੰਨੇ ਤੁਸੀਂ ਸਾਮਲ ਹੋਇਓ ਸਾਰਾ ਨਾਮ ਬਹੁਤ ਬਹੁਤ ਧੰਨਵਾਦ ਕਰਦਾ ਮੇਰੇ ਵੀਰੋ ਭਰਾਵੋ ਤੁਸੀਂ ਬੜੇ ਜਾਗਤੇ ਦੇ ਵਿੱਚ ਬੜੇ ਅਨੁਸ਼ਾਸਨ ਦੇ ਵਿੱਚ ਰਹੇ ਹੋ ਅੱਜ ਮੈਂ ਵੀ ਬੜੇ ਜ਼ੋਰਦਾਰ ਪਿਆ ਆ ਹੁਣ ਵੜੀ ਧੁੱਪ ਜੀ ਪਤਾ ਨਹੀਂ ਕਿਵੇਂ ਨਿਕਲਿਆ ਹੀ ਵਰਦੇ ਮੀਂਹ ਦੇ ਵਿੱਚ ਜ਼ੋਰਦਾਰ ਮੀਂਹ ਦੇ ਵਿੱਚ ਕਿਰਾਂ ਦਾ ਮੈਨੂੰ ਇਹ ਲੱਗਾ ਸੀ ਬਾਅਦ ਚ ਨੌਜਵਾਨ ਕਿਹੜੀਆਂ ਗੱਡੀਆਂ ਲੈ ਕੇ ਮੋਟਰਸਾਈਕਲ ਲੈ ਕੇ ਜੋ ਜੋ ਆਪਣ ਤੇ ਸਾਧਨ ਲੈ ਕੇ ਆ ਵਿੱਚ ਆਪਣਾ ਹਾਜ਼ਰ ਹੋਇਓ ਥੋੜਾ ਸਾਰਾ ਧੰਨਵਾਦ ਵੈਸੇ ਧੰਨਵਾਦ ਕਿਉਂਕਿ ਕਰਨਾ ਬਣਦਾ ਵੀ ਨਹੀਂ ਕਿਉਂਕਿ ਲੜਾਈ ਪੰਜਾਬ ਦੀ ਹੈ ਗੱਲ ਤੁਹਾਡੇ ਜ਼ਮੀਨ ਦੀ ਹੈ ਗੱਲ ਤੁਹਾਡੇ ਆਪਣੀਆਂ ਗੱਲ ਤੁਹਾਡੇ ਹੱਕਾਂ ਦੀ ਹੈ ਇਹ ਕਿਹੜਾ ਰਾਜਨੀਤਿਕ ਪਾਰਟੀਆਂ ਵਾਂਗੂ ਜਾ ਕੇ ਉਹਨਾਂ ਰਲੀਆਂ ਦੇ ਵਿੱਚ ਉਹਨਾਂ ਨੇ ਕਿਹਨੇ ਕੁਰਸੀਆਂ ਲੈਣੀਆਂ ਨੇ ਜਿਹੜਾ ਡਰਾਮੇ ਕਰਨੇ ਨੇਗੇ ਜਿਹੜਾ ਉਹ ਜਿਹੜਾ ਲੰਡੂ ਯਾਤure ਫਿਰਦ ਨੇ ਲੀਡਰ ਲੂਟਰ ਜੇ ਅੱਜ ਤੁਸੀਂ ਬਹੁਤ ਜਰ ਸਾਹ ਦਿੱਤਾ ਇਸ ਕਰਕੇ ਪੰਜਾਬ ਦੀ ਜਵਾਨੀ ਸਮਝੇ ਆ ਚੱਲੇ ਹੋਏ ਜਿਹੜੇ ਵੀ ਕਾਰਤੂਸ ਪੰਜਾਬ ਦੇ ਵਿੱਚ ਤੁਰੇ ਫਿਰਦੇ ਨੇ ਪੰਜਾਬ ਦੀ ਜਵਾਨੀਓ ਇਹਨਾਂ ਦਾ ਖੜਾ ਛੱਡ ਦਿਓ ਆਉਣ ਵਾਲੇ ਸਮੇਂ ਦੇ ਵਿੱਚ ਜੇ ਆਪਾਂ ਪੰਜਾਬ ਨੂੰ ਸਹੀ ਲੀਹਾਂ ਤੇ ਚੰਗੇ ਪਾਸੇ ਲੈ ਕੇ ਜਾਣਾ ਮੈਂ ਪੰਜਾਬ ਦੀ ਜਵਾਨੀ ਤੋਂ ਉਮੀਦ ਕਰਦਾ ਹਾਂ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਮੈਂ ਹੋਰ ਜਿਹੜਾ ਇਸ ਅੰਦੋਲਨ ਨੂੰ ਤੇਜ਼ ਕਰੂੰਗਾ ਸੰਗਰੂਰ ਤੋਂ ਮੈਂ ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਪਿੰਡਾਂ ਦੇ ਵਿੱਚ ਜਾਣਾ ਹੁਣ ਸੰਗਰੂਰ ਤੋਂ ਵੱਡੇ ਕਾਫਲੇ ਜਿਹੜਾ ਆਪਾਂ ਅੰਦੋਲਨ ਨੂੰ ਘੱਟਾਂਗੇ ਤੇ ਨਾਲੇ ਜਿਹੜਾ ਆਪਾਂ ਆਉਣ ਵਾਲੇ ਸਮੇਂ ਦੇ ਵਿੱਚ ਮੋਰਚੇ ਨੂੰ ਹੋਰ ਆਪਾਂ ਚੜ੍ਹਦੀ ਕਲਾ ਦੇ ਵਿੱਚ ਲੈ ਕੇ ਜਾਣਾ ਮੇਰੇ ਵੀਰੋ ਵੀਰੋ ਮੇਰੇ ਭਰਾਵੋ ਤੇ ਆਪਾਂ ਆਗੂਆਂ ਦੀ ਅਗਵਾਈ ਦੇ ਵਿੱਚ ਰਹਿ ਕੇ ਜਿਹੜਾ ਮੋਰਚਾ ਆਪਾਂ ਜਿੱਤ ਵੱਲ ਲੈ ਕੇ ਜਾਣਾ ਇਸ ਕਰਕੇ ਮੇਰੇ ਵੀਰੋ ਮੇਰੇ ਭਰਾਵੋ ਜਿੰਨੇ ਵੀ ਤੁਸੀਂ ਨੌਜਵਾਨ ਸ਼ਾਮਲ ਹੋਇਓ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਜਿਜਮੀਂ ਦੇ ਵਿੱਚ ਤੁਸੀਂ ਭਿੱਜੀ ਵੀ ਗਏ ਤੇ ਇਸ ਕਰਕੇ ਅੱਜ ਪਰ ਆਸਾਬ ਲਾ ਲਓ ਵੀ ਅੱਜ ਰੋਟੀ ਉੱਥੇ ਮੜੀ ਇੱਕ ਆ ਕੇ ਖਾਦੀ ਸਵੇਰ ਦਾ ਭੁੱਖਣ ਭਾਣਾ ਸੀਗਾ ਪਰ ਤੁਸੀਂ ਅਨੁਸ਼ਾਸਨ ਦੇ ਵਿੱਚ ਬਹੁਤ ਰਹੇ ਹੋ ਪਰ ਮੈਨੂੰ ਇਹ ਸੀਗਾ ਵੀ ਕੋਈ ਨਾ ਕੋਈ ਇੱਥੇ ਕੋਈ ਗਲਤ ਹਰਕਤ ਨਾ ਕਰ ਜੇ ਜਾਂ ਕੋਈ ਇਸ ਤਰ੍ਹਾਂ ਦੀ ਗੱਲ ਨਾ ਕਰ ਜੇ ਸਾਰੇ ਤੁਸੀਂ ਬੜਾ ਜਾਵਤੇ ਦੇ ਵਿੱਚ ਰਹੇ ਹੋ ਇਸ ਕਰਕੇ ਮੇਰੇ ਬਸ ਤੁਹਾਨੂੰ ਮੇਰੀ ਬੇਨਤੀ ਦਾ ਇਹੀ ਹੈ ਵੀ ਆਪਾਂ ਆਪਣੇ ਦੁਸ਼ਮਣ ਪਛਾਣ ਲਈਏ ਜਿਹੜੇ ਵੀ ਆ ਦੁਸ਼ਮਣ ਨੇ ਕਿਨਾਂ ਦੇ ਪਿੱਛੇ ਅਸੀਂ ਬਹੁਤ ਗੱਡੀਆਂ ਤੜਾਲੀਆਂ ਬਹੁਤ ਕੁਝ ਬਾਗਿਆ ਆ ਹੁਣ ਜਵੇਂ ਇਹਨਾਂ ਨੇ ਰੈਲੀਆਂ ਇਹਨਾਂ ਨੇ ਮੁਜ਼ਾਹਰੇ ਕਰਨੇ ਹੁੰਦੇ ਨੇ ਤੁਸੀਂ ਆਪਣੇ ਲਈ ਆਇਓ ਆਪਣੇ ਨਿਕਲ ਕੇ ਤੁਸੀਂ ਆਪਣੇ ਨੇ ਨਿਕਲ ਕੇ ਆਇਓ ਨੈੱਟਵਰਕ ਦਾ ਰੋਕਿਆ ਥੋੜਾ ਜਿਆ ਤੁਸੀਂ ਆਪਣੇ ਨੇ ਨਿਕਲ ਕੇ ਆਓ ਜਿਹੜਾ ਰਾਜਨੀਤਿਕ ਪਾਰਟੀਆਂ ਹੁੰਦੀਆਂ ਨੇ ਗਿਆ ਇਹਦਾ ਤੁਸੀਂ ਬੜਾ ਬੱਸਾਂ ਦੇ ਇਕੱਠ ਕਰਦੇ ਨੇ ਸਾਰਾ ਤੰਤਰ ਮੰਤਰ ਸਰਕਾਰੀ ਪੈਸਾ ਲਾ ਕੇ ਕਿਉਂਕਿ ਇਹਨਾਂ ਨੇ ਜਿਹੜਾ ਜਿਹੜਾ ਖਰਚ ਕਰਨਾ ਹੁੰਦਾ ਰੈਲੀ ਉਹਦੇ ਉੱਪਰ ਸਰਕਾਰੀ ਪੈਸੇ ਹੀ ਖਰਚ ਲੋਕਾਂ ਨੇ ਪੈਸਾ ਖਰਚ ਕਰਨਾ ਹੁੰਦਾ ਇਸ ਕਰਕੇ ਅੱਜ ਤੁਸੀਂ ਆਇਓ ਆਪਣੇ ਕੋਲੋਂ ਤੇਲ ਪਵਾ ਕੇ ਆਇਓ ਆਪਣਾ ਤੇਲ ਫੂਕ ਕੇ ਆਇਓ ਯਾਰ ਆਪਣੇ ਹੱਕਾਂ ਲਈ ਆਇਓ ਔਰ ਅਜੇ ਜਾਗਣ ਲੱਗਿਆ ਆਪਾਂ ਤਾਂ ਫਿਰ ਪੰਜਾਬ ਦਾ ਇਹ حساب ਲਾ ਲਓ ਵੀ ਉਹ ਸਮਾਂ ਦੂਰ ਨਹੀਂ ਜਦੋਂ ਪੰਜਾਬ ਦੇ ਹਾਲਾਤ ਬਦਲ ਜਾਣੇ ਆ ਜਦੋਂ ਪੰਜਾਬ ਦੇ ਲੋਕ ਜਾਗਰੂਤ ਹੋ ਜਾਣਗੇ ਪੰਜਾਬ ਦੀ ਜਿਨ੍ਹਾਂ ਨੇ ਪਿੱਠ ਦੇ ਵਿੱਚ ਛੁਰਾ ਮਾਰਿਆ ਜਿਨ੍ਹਾਂ ਨੇ ਪੰਜਾਬ ਦਾ ਜਿੰਨੇ ਵੀ 도ਗਲੇ ਨੇਗੇ ਜਿੰਨੇ ਵੀ ਪੁਰੇ ਫਿਰਦੇ ਨੇਗੇ ਇਹਨਾਂ ਦੀ ਪਛਾਣ ਕਰ ਲਓ ਕਿਉਂਕਿ ਜਿਹੜੇ ਗੱਲਾਂ ਕਰਦੇ ਸੀਗੇ ਅਸੀਂ ਅਸੀਂ 23 ਫਸਲਾਂ ਤੇ ਐਮਐਸਪੀ ਦੇ ਦਾਂਗੇ ਅਸੀਂ 5 ਮਿੰਟਾਂ ਚ ਐਮਐਸਪੀ ਦੇ ਦਾਂਗੇ ਅਸੀਂ ਇਹ ਕਰਦਾਂਗੇ ਜੋ ਕਰਦਾਂਗੇ ਅਗਲਾ ਕੰਮ ਇਹਨਾਂ ਨੂੰ ਵੀ ਘੇਰ ਕੇ ਚਾਹੇ ਦੇ ਵਿੱਚ ਖੜ ਕੇ ਸਵਾਲ ਪੁੱਛਣੇ ਆ ਵੀ ਸਾਡੇ ਸਵਾਲਾਂ ਦੇ ਜਵਾਬ ਦੇ ਕੇ ਜਾਓ ਸਾਡੇ ਸਵਾਲਾਂ ਦਾ ਜਵਾਬ ਦੇ ਕੇ ਜਾਓ ਜਿਹੜੇ ਕਹਿੰਦੇ 23 ਫਸਲਾਂ ਦਾ ਐਮਐਸਪੀ ਦੇ ਦਾਂਗੇ 5 ਮਿੰਟਾਂ ਦਾ ਐਮਐਸਪੀ ਦੇ ਦਾਂਗੇ ਜਾਂ ਜਿਹੜੀਆਂ ਹਾਨੇ ਜਿਹੜੇ ਕਹਿੰਦੇ ਸੀ ਕਿ ਨਾ ਵੀ ਪੁਲਿਸ ਵੀ ਕਿਤੇ ਅਣਸੁਖਾਤੀ ਹੋਈ ਹੈ ਜਿਹੜੇ ਗੱਲਾਂ ਕਰਦੇ ਸੀ ਪੁਲਿਸ ਦੀ ਅਣਸੁਖਾਤੀ ਹੋਈ ਅੱਜ ਇਹਨਾਂ ਨੂੰ ਸਵਾਲ ਕਰੋ ਕਿ ਅੱਜ ਥੋਡੇ ਵਾਰੀ ਪੁਲਿਸ ਕਿਵੇਂ ਅਣਸੁਖਾਤੀ ਹੋਗੀ ਇਸ ਕਰਕੇ ਘੇਰ ਕੇ ਸਵਾਲ ਇਹਨਾਂ ਨੂੰ ਸਾਰਿਆਂ ਨੂੰ ਪੁੱਛਣਿਆ ਆਉਣ ਵਾਲੇ ਸਮੇਂ ਦੇ ਵਿੱਚ ਦੋਗਲੇ ਨੂੰ ਸਾਰਿਆਂ ਨੂੰ ਐਨ ਕਰਤਾਰ ਦੇ ਵਿੱਚ ਖੜੇ ਕਰਨਾ ਇਸ ਕਰਕੇ ਆਉਣ ਵਾਲੇ ਦਿਨਾਂ ਦੇ ਵਿੱਚ ਵੱਡਾ ਪ੍ਰੋਗਰਾਮ ਜਿਹੜਾ ਹੁਣ ਸੰਗਰੂਰ ਦੇ ਹੋਰ ਜਿਹੜਾ ਆਪਣਾ ਸੰਗਰੂਰ ਦਾ ਸੰਘਰੂਰ ਦੇ ਸੰਘਰੂਰ ਤੋਂ ਸ਼ੁਰੂ ਹੋਊਗਾ ਖਨੌਰੀ ਬਾਡਰ ਨੂੰ ਅਗਲਾ ਜਿਹੜਾ ਪ੍ਰੋਗਰਾਮ ਆ ਪਿੰਡਾਂ ਦੇ ਵਿੱਚ ਜਾਣਾ ਹੈ ਖਨੌਰੀ ਬਾਡਰ ਆ ਸੰਘਰੂਰ ਤੋਂ ਜਿਹੜਾ ਪਿੰਡਾਂ ਦਾ ਪ੍ਰੋਗਰਾਮ ਆਪਣਾ ਸ਼ੁਰੂ ਕਰਕੇ ਖਨੌਰੀ ਬਾਡਰ ਤੱਕ ਲੈ ਕੇ ਜਾਵਾਂਗੇ ਆਉਣ ਵਾਲੇ ਦਿਨਾਂ ਵਿੱਚ ਨੌਜਵਾਨੋਂ ਮੇਰੇ ਭੈਣੋਂ ਤੇ ਮੇਰੇ ਭਰਾਵੋ ਤੁਸੀਂ ਉਸ ਮਾਰਚ ਦੇ ਵਿੱਚ ਵੀ ਬੜਾ ਆਪਣਾ ਆਪਣਾ ਸਮੂਲੀਅਤ ਕਰਨੀ ਤੇ ਇੱਥੇ ਇੱਕ ਗੱਲ ਮੈਂ ਸਾਰੇ ਸਤਿਕਾਰਯੋਗ ਮੇਰੇ ਜਿੰਨੇ ਵੀ ਕਿਸਾਨ ਜਿੱਥੇ ਬੰਦਿਆਂ ਨੇ ਮੈਂ ਉਹਨਾਂ ਨੂੰ ਵੀ ਗੱਲ ਕਹਿਣਾ ਵੀ ਆਗੂ ਸਾਹਿਬਾਨ ਨੂੰ ਗੱਲ ਕਹਿਣਾ ਵੀ ਆਪਣੇ ਮਾਰੇ ਮਾਰੇ ਗਿੱਲੇ ਸਿੱਖਵੇ ਦੂਰ ਕਰਕੇ ਆਪਾਂ ਇਕੱਠੇ ਹੋ ਕੇ ਜਿਹੜੀ ਆਪਣੀ ਪੰਜਾਬ ਦੀ ਲੜਾਈ ਲੜੀਏ ਇਹ ਹੀ ਮੇਰੀ ਸਾਰੇ ਆਗੂ ਸਾਹਿਬਾਨਾਂ ਅੱਗੇ ਬੇਨਤੀ ਹੈ ਜਿਹੜੇ ਲੜਨ ਵਾਲੇ ਲੋਕ ਨੇ ਕਿਸਾਨ ਆਗੂ ਨੇਗੇ ਸਾਡੇ ਜਿੰਨੇ ਵੀ ਮਜ਼ਦੂਰ ਜੱਥੇਬੰਦੀਆਂ ਦੇ ਆਗੂ ਨੇ ਜਾਂ ਸਾਡੇ ਸਿੱਖ ਆਗੂ ਨੇਗੇ ਜਿਹੜੀ ਗੱਲ ਪੰਜਾਬ ਦੀ ਕਰਦਣੇ ਉਹਨਾਂ ਦੇ ਨਾਲ ਤਾਂ ਮੈਂ ਜਿੱਥੇ ਵੀ ਕਿਤੇ ਬੁਲਾਉਣਗੇ ਕੋਈ ਮਜ਼ਦੂਰ ਜੱਥੇਬੰਦੀ ਦਾ ਪ੍ਰੋਗਰਾਮ ਆ ਉੱਥੇ ਹੀ ਬੁਲਾਉਣਗੇ ਮੈਂ ਉੱਥੇ ਹੀ ਪਹੁੰਚੂ ਕਿਸਾਨ ਜੱਥੇਬੰਦੀ ਦਾ ਪ੍ਰੋਗਰਾਮ ਆ ਮੈਂ ਉੱਥੇ ਹੀ ਪਹੁੰਚੂ ਸਾਡੇ ਸਿੱਖ ਜੱਥੇਬੰਦੀ ਦਾ ਪ੍ਰੋਗਰਾਮ ਆ ਉੱਥੇ ਹੀ ਪਹੁੰਚੂ ਪਰ ਜਿਹੜੀ ਆਪਣੀ ਲੜਾਈ ਆ ਉਹ ਹੈਗੀ ਆਪਣ ਲੜਾਈ ਆਪਣੀ ਇਹਨਾਂ ਨਾਲਾ ਦੁਸ਼ਮਣ ਪਛਾਣ ਲਈਏ ਸਹੀ ਮਹਿਨਾਂ ਦੇ ਵਿੱਚ ਦੁਸ਼ਮਣ ਕੌਣ ਹੈ ਹਨਾ ਇਸ ਕਰਕੇ ਦੁਸ਼ਮਣ ਨੂੰ ਜਦੋਂ ਪਹਿਚਾਣ ਗਏ ਫਿਰ ਤਾਂ ਉਦੋਂ ਦਾ ਪੰਜਾਬ ਦੇ ਹਾਲਾਤ ਹੀ ਬਦਲ ਜਾਣੇ ਆ ਤੇ ਜਿੱਥੇ ਵੀ ਕਿਤੇ ਗੱਲ ਪੰਜਾਬ ਦੀ ਉੱਤੇ ਹਰ ਇੱਕ ਮੋਰਚੇ ਦੇ ਵਿੱਚ ਹਰ ਇੱਕ ਅੰਦੋਲਨ ਦੇ ਵਿੱਚ ਆਪਾਂ ਸਮੂਲੀਅਤ ਕਰਨੀ ਹੈ ਨੌਜਵਾਨੋਂ ਇਹਨਾਂ ਦਾ ਲੀਡਰਾਂ ਲੂਡਰਾਂ ਦਾ ਖੜਾ ਛੱਡ ਕੇ ਜਿੱਥੇ ਗੱਲ ਪੰਜਾਬ ਦੀ ਉੱਤੇ ਆ ਕੇ ਆਪਾਂ ਆਪਾਂ ਪੰਜਾਬ ਲਈ ਮੂਰੇ ਹੋ ਕੇ ਲੜੀਏ ਇਹ ਸੋਡੇ ਸਾਰੇ ਆਖਿਆ ਬੇਨਤੀਆਂ ਨਗੀਆਂ ਇਹ ਸਾਰੇ ਜਿਹੜੇ ਚੋਰ ਨੇਗੇ ਸਾਰੇ ਚੋਰਾਂ ਦਾ ਖੜਾ ਛੱਡ ਦਈਏ ਗੱਲ ਇਕੱਲਾ ਭਾਜਪਾਲੇ ਨਹੀਂ ਸਾਡੇ ਦੁਸ਼ਮਣ ਸਾਡੇ ਭਾਜਪਾ ਦਾ ਦੁਸ਼ਮਣ ਸਾਡੇ ਪੰਜਾਬ ਦੇ ਆਪਣੇ ਵੱਡੇ ਦੁਸ਼ਮਣ ਨੇਗੇ ਸਾਡੇ ਜਿਹੜੇ ਆਪਣੇ ਲੀਡਰ ਨੇ ਉਹ ਉਹ ਸਾਡੇ ਸਭ ਤੋਂ ਵੱਡੇ ਦੁਸ਼ਮਣ ਨੇਗੇ ਉਹ ਦੁਸ਼ਮਣ ਕਿਉਂ ਨੇਗੇ ਕਿਉਂਕਿ ਮੈਂ ਮੋਦੀ ਕਹਣਾ ਜਿਹੜਾ ਮੋਦੀਆਂ ਲਿਖਾ ਤੇ ਚੱਲਦਾ ਉਹਨਾਂ ਦੀ ਆਰਐਸਐਸ ਦੀ ਤਾਂ ਆਪਣੀ ਵਿਚਾਰਧਾਰਾ ਦੇ ਸਹੀ ਚੱਲੀ ਜਾਂਦਾ ਪਰ ਗੱਲ ਤਾਂ ਸਾਡੇ ਵਾਲਿਆਂ ਦੀ ਹੈ ਜਿਹੜੇ ਸਾਡ ਗੱਲ ਸਾਡੇ ਵਾਲੇ ਗੱਲ ਆਪਣਿਆਂ ਦੀ ਨਹੀਂ ਕਰ ਰਹੇ ਆਪਣੇ ਪੰਜਾਬ ਦੀ ਨਹੀਂ ਗੱਲ ਕਰ ਰਹੇ ਆਪਣੇ ਲੋਕਾਂ ਦੀ ਨਹੀਂ ਗੱਲ ਕਰ ਰਹੇ ਗੱਲ ਤਾਂ ਇਹਨਾਂ ਤੇ ਆ ਕੇ ਖੜੀ ਆ ਇਸ ਕਰਕੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜਿੰਨੇ ਵੀ ਤੁਸੀਂ ਅੱਜ ਸ਼ਾਮਲ ਹੋਏ ਹੋ ਥੋੜਾ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਵੈਸੇ ਧੰਨਵਾਦ ਕਰਨਾ ਬਣਦਾ ਵੀ ਨਹੀਂ ਪਰ ਫਿਰ ਕੋਈ ਨਾ ਫਿਰ ਵੀ ਤੁਸੀਂ ਮੇਰੇ ਛੋਟੇ ਭਰਾਓ ਵੱਡੇ ਭਰਾਓ ਕਿਉਂਕਿ ਇਹ ਲੜਾਈ ਥੋਡੀ ਆ ਪਰ ਫਿਰ ਵੀ ਮੈਂ ਕਹਿੰਦਾ ਤੁਸੀਂ ਜਾਬਤੇ ਚ ਰਹੋ ਥੋੜਾ ਸਾਰਿਆਂ ਦਾ ਧੰਨਵਾਦ ਅਗਲੇ ਦਿਨਾਂ ਦੇ ਵਿੱਚ ਆਪਾਂ ਸੰਗਰੂਰ ਵਾਲਾ ਜਿਹੜਾ ਜਲਦੀ ਪ੍ਰੋਗਰਾਮ ਆ ਉਹ ਬਹੁਤ ਵੱਡਾ ਕਰਾਂਗੇ ਬਹੁਤ ਵੱਡੀ ਗਿਣਤੀ ਦੇ ਵਿੱਚ ਕਿਉਂਕਿ ਇਹ ਅੱਜ ਮਹਾਲੀ ਦੇ ਨੌਜਵਾਨਾਂ ਦਾ ਪ੍ਰੋਗਰਾਮ ਸੀਗਾ ਆਉਣ ਵਾਲੇ ਦਿਨਾਂ ਦੇ ਵਿੱਚੋਂ ਸਾਡੇ ਸੰਗਰੂਰ ਜਿਹੜਾ ਦਾ ਪ੍ਰੋਗਰਾਮ ਹੋਣਾ ਪਿੰਡਾਂ ਦਾ ਪ੍ਰੋਗਰਾਮ ਹੋਣਾ ਆਉਣ ਵਾਲੇ ਦਿਨਾਂ ਦੇ ਵਿੱਚ ਮੈਂ ਪਿੰਡਾਂ ਦੇ ਵਿੱਚ ਸਾਰਿਆਂ ਚ ਆ ਰਿ ਕਈ ਪਿੰਡਾਂ ਦਾ 10 5 5 7 7 10 10 ਪਿੰਡਾਂ ਦੇ ਵਿੱਚ ਜਾਇਆ ਕਰੂੰਗਾ ਕਿਉਂਕਿ ਮੈਂ ਨੌਜਵਾਨਾਂ ਨੂੰ ਲੋਕਾਂ ਨੂੰ ਕਹਿਣਾ ਕਿ ਆਪਾਂ ਮੋਰਚੇ ਸੰਭਲ ਹੋਈਏ ਆਪਣੀ ਜਿਹੜੀ ਗੱਲ ਪੰਜਾਬ ਦੀ ਕਰੀਏ ਇਹੀ ਮੇਰੀ ਇੰਨੀਆਂ ਤੁਹਾਡੇ ਸਾਰੇ ਆਗੇ ਬੇਨਤੀਆਂ ਸੀਗੀਆਂ ਹਨਾ ਤੇ ਜਿਹੜਾ ਮੈਂ ਬਸ ਆਪਾਂ ਹੁਣ ਆਉਣ ਵਾਲੇ ਦੇ ਵਿੱਚ ਅੰਦੋਲਨ ਨੂੰ ਕਾਮਯਾਬ ਹੋਰ ਕਰਨਾ ਹਨਾ ਤੇ ਆਖਰ ਨੂੰ ਮੇਰੀ ਇਹੀ ਬੇਨਤੀ ਹੈ ਕਿ ਜਿੰਨੇ ਵੀ ਸਾਡੇ ਆਗੂ ਸਾਹਿਬਾਨੋ ਸਾਰੇ ਇਕੱਠੇ ਹੋ ਜੋ ਇਕੱਠੇ ਹੋ ਕੇ ਜਿਹੜੀ ਗੱਲ ਪੰਜਾਬ ਦੀ ਲੜਾਈ ਲੜੋ ਤੇ ਤਾਂ ਹੀ ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਪੰਜਾਬ ਦਾ ਕੀ ਭਲਾ ਹੋ ਸਕਦਾ ਆਪੋ ਆਪਣੇ ਛੋਟੇ ਛੋਟੇ ਗਿੱਲੇ ਸ਼ਿਕਵੇ ਜਿੰਨੀਆਂ ਵੀ ਕੋਈ ਗੱਲਾਂ ਨੇ ਉਹਨਾਂ ਨੂੰ ਇੱਕ ਪਾਸੇ ਰੱਖੀਏ ਤੇ ਆਪਾਂ ਸਾਰੇ ਇਕੱਠੇ ਹੋ ਕੇ ਤੁਸੀਂ ਆ ਕੇ ਲੜੋ ਤੇ ਆਗੂ ਦੇ ਮੈਂ ਇੱਕੋ ਗੱਲ ਕਹਿਣਾ ਨੌਜਵਾਨਾਂ ਨੂੰ ਕਿਸੀ ਆਪ ਆਪਣੇ ਜਿੰਨੇ ਵੀ ਲੜਨ ਵਾਲੇ ਲੋਕ ਆਫ ਦੇ ਵਿੱਚ ਆਪਾਂ ਨਾਲ ਲੜਾ ਕਰੀਏ ਲੜਾਈ ਸਾਡੀ ਸਰਕਾਰਾਂ ਨਾਲ ਹੈ ਰਾਜਨੀਤਿਕ ਬੰਦਿਆਂ ਨਾਲ ਹੈ ਦੁਸ਼ਮਣ ਸਾਡੇ ਇਹ ਨਹੀਂਗੇ ਨਾ ਕਿ ਸਾਡੇ ਦੁਸ਼ਮਣ ਸਾਡੇ ਕੋਈ ਆਗੂ ਆ ਨਾ ਕੋਈ ਇਹ ਹੈ ਇਹ ਸਾਰੀਆਂ ਗੱਲਾਂ ਬਾਤਾਂ ਸਿਗੀਆਂ ਤੇ ਸਾਰਿਆਂ ਦਾ ਅਗਲੀ ਵਾਰ ਜਲਦੀ ਬਹੁਤ ਮਿਲਦੇ ਆ ਬਾਈ ਧੰਨਵਾਦ ਸਾਰਿਆਂ ਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ